Iqbal Singh Bhatti, ਜਿਹੜੇ ਕਿ ਫਰਾਂਸ ਦੇ ਵਿੱਚ ਬਹੁਤ ਹੀ ਵੱਡੇ ਸਮਾਜ ਸੇਵਕ ਨੇ, ਉਹਨਾਂ ਦੇ ਵੱਲੋਂ ਸੈਂਕੜੇ ਡੈੱਡ ਬਾਡੀਆਂ ਪੰਜਾਬ ਦੇ ਵਿੱਚ ਭੇਜੀਆਂ ਗਈਆਂ ਨੇ। ਉਹਨਾਂ ਨੂੰ ਮਿਲਣ ਵਾਸਤੇ ਪੈਰਿਸ ਤੋਂ ਨਰਿੰਦਰ ਕੌਰ ਗਿੱਲ ਐਕਵਾਡੋਰ, ਸਾਊਥ ਅਮਰੀਕਾ ਤੋਂ ਯੂਰਪ ਦੇ ਦੌਰੇ ਤੇ ਆਏ ਹੋਏ ਨੇ। ਉਹਨਾਂ ਦੇ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ। ਨਰਿੰਦਰ ਕੌਰ ਗਿੱਲ ਨੇ ਦੱਸਿਆ ਕਿ ਹੁਣ ਤੱਕ ਉਹ 50 ਤੋਂ 60 ਮੁੰਡਿਆਂ ਦੀ ਜਾਨ ਬਚਾ ਚੁੱਕੀ ਹੈ। ਉਹਨਾਂ ਕਿਹਾ ਕਿ ਜਿਹੜੇ ਜਿਹੜੇ ਵੀ ਪੰਜਾਬ ਤੋਂ ਅਮਰੀਕਾ ਡੌਂਕੀ ਲਗਾ ਕੇ ਆਉਂਦੇ ਨੇ, ਉਹ ਉਹਨਾਂ ਦੇ ਕੋਲ ਰੈਸਟੋਰੈਂਟ ਵਿੱਚ ਖਾਣਾ ਖਾਣ ਜ਼ਰੂਰ ਆਉਂਦੇ ਨੇ, ਪਰ ਉਹ ਆਪਣੇ ਦਰਦ ਭਰੀਆਂ ਕਹਾਣੀਆਂ ਵੀ ਜਿਹੜੀਆਂ ਨੇ ਉਹਨਾਂ ਨੂੰ ਦੱਸਦੇ ਨੇ। ਉਹਨਾਂ ਕਿਹਾ ਕਿ ਮੈਂ ਹਮੇਸ਼ਾ ਮੁੰਡਿਆਂ ਨੂੰ ਰੋਕਦੀ ਹਾਂ ਕਿ ਕੋਈ ਵੀ ਲੀਗਲ ਰਸਤਾ ਅਖਤਿਆਰ ਕਰਕੇ ਵਿਦੇਸ਼ਾਂ ਨੂੰ ਨਾ ਆਓ, ਪਰ ਕੁਝ ਲੋਕ ਨਹੀਂ ਮੰਨਦੇ। ਪਰ ਜਿਹੜੇ ਲੋਕ ਨਹੀਂ ਮੰਨਦੇ, ਕੁਝ ਲੋਕ ਤਾਂ ਉਹਨਾਂ ਵਿੱਚੋਂ ਪਹੁੰਚ ਜਾਂਦੇ ਨੇ, ਪਰ ਕੁਝ ਲੋਕ ਆਪਣੀਆਂ ਜਾਨਾਂ ਗਵਾ ਬੈਠਦੇ। Iqbal Singh Bhatti ਹੋਣਾਂ ਦੇ ਨਾਲ ਨਰਿੰਦਰ ਕੌਰ ਗਿੱਲ ਦੀ ਇਸ ਮੁਲਾਕਾਤ ਦੀਆਂ ਕੁਝ ਤਸਵੀਰਾਂ ਤੁਸੀਂ ਵੀ ਜ਼ਰੂਰ ਦੇਖੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Iqbal Singh Bhatti, ਮਨੁੱਖੀ ਅਧਿਕਾਰਾਂ ਦੀ ਸੰਸਥਾ ਔਰਤ ਡਾਊਨ ਦਾ ਮੁਖੀ ਹੋਣ ਦੇ ਨਾਤੇ ਸਾਡੇ ਕੋਲ ਅੱਜ ਇਕਵਾਡੋਰ ਦੀ ਧਰਤੀ ਤੋਂ ਚੱਲ ਕੇ ਸਾਡੇ ਆਪਣੀ ਪੰਜਾਬੀ ਕਮਿਊਨਿਟੀ ਦੀ ਸ਼ਾਨ ਬੀਬੀ ਨਿੰਦਰ ਗਿੱਲ ਜੀ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਦਾ ਸੰਬੰਧ ਪਿੱਛੇ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹੇ ਨਾਲ ਹੈ, ਲੇਕਿਨ ਕਾਫੀ ਸਾਲਾਂ ਤੋਂ ਇਹ ਇਕਵਾਡੋਰ ਦੇ ਵਿੱਚ ਰਹਿ ਰਹੇ ਨੇ। ਉੱਥੇ ਰਹਿ ਕੇ ਜਿਹੜੀ ਇਹ ਸੇਵਾ ਕਰਦੇ ਨੇ, ਸੇਵਾ ਤਾਂ ਵੈਸੇ ਕਈ ਪ੍ਰਕਾਰ ਦੀਆਂ ਨੇ ਦੁਨੀਆ ਦੇ ਵਿੱਚ, ਬੰਦਾ ਕੋਈ ਵੀ ਸੇਵਾ ਕਰ ਲੇ, ਜਿਹੜੀ ਸੇਵਾ ਤਨ ਮਨ ਧਨ ਦੇ ਨਾਲ ਕੀਤੀ ਜਾਵੇ ਉਹਦਾ ਮੁੱਲ ਤਾਂ ਕੋਈ ਵੀ ਬੰਦਾ ਨਹੀਂ ਦੇ ਸਕਦਾ, ਲੇਕਿਨ ਜਿਹੜੀ ਸੇਵਾ ਇਹ ਕਰਦੇ ਨੇ ਉਹ ਕੋਈ ਆਮ ਬੰਦਾ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਦੇਖਿਆ ਕਿ ਦੁਨੀਆ ਦੇ ਵਿੱਚ ਇਸ ਵੇਲੇ ਇੱਕ ਮਾਫੀਆ ਰਾਜ ਚੱਲਦਾ ਹੈ, ਚਾਹੇ ਉਹ ਯੂਰਪ ਹੋਵੇ, ਚਾਹੇ ਉਹ ਪੱਛਮੀ ਦੇਸ਼ ਹੋਣ ਜਾਂ ਅਮਰੀਕਨ ਦੇਸ਼ ਹੋਣ, ਕੋਈ ਵੀ ਦੇਸ਼ ਹੋਵੇ, ਹਰ ਦੇਸ਼ ਦੇ ਵਿੱਚ ਜਿਹੜਾ ਮਾਫੀਆ ਇਸ ਵੇਲੇ, ਕਈ ਵਾਰੀ ਤਾਂ ਇਹ ਵੀ ਹੋ ਗਿਆ ਕਈਆਂ ਦੇਸ਼ਾਂ ਦੀਆਂ ਸਰਕਾਰਾਂ ਵੀ ਮਾਫੀਆ ਦੇ ਸਿਰ 'ਤੇ ਹੀ ਚੱਲਦੀਆਂ ਨੇ। ਬੀਬਾ ਨਿੰਦਰ ਗਿੱਲ ਜੀ ਇੱਕ ਔਰਤ ਜਾਤ ਹੋਣ ਦੇ ਨਾਤੇ ਜਿੰਨੇ ਵੀ ਸਾਡੇ ਜਿਹੜੇ ਦੇਸ਼ਾਂ ਦੇ ਜਿਹੜੇ ਏਜੰਟ ਨੇ, ਜਿਹੜੇ ਬਹੁਤ ਜ਼ਿਆਦਾ ਵਧੀਆ ਸ਼ੋਸ਼ਾ ਦਿਖਾ ਕੇ, ਸੋਹਣੇ ਸੁਪਨੇ ਦਿਖਾ ਕੇ, ਪੈਸੇ ਠੱਗ ਕੇ ਲੋਕਾਂ ਨੂੰ ਬਾਹਰ ਭੇਜ ਦਿੰਦੇ ਨੇ, ਤੇ ਉੱਥੇ ਜਾ ਕੇ ਜਦੋਂ ਜੰਗਲਾਂ 'ਚੋਂ ਫਸਦੇ ਨੇ, ਨਾ ਤੇ ਉੱਥੇ ਉਹਨਾਂ ਦੇ ਘਰ ਵਾਲੇ ਹੁੰਦੇ ਨੇ, ਨਾ ਕੋਈ ਉਹਨਾਂ ਦਾ ਕੋਈ ਰਿਸ਼ਤੇਦਾਰ, ਯਾਰ ਦੋਸਤ, ਮਿੱਤਰ ਕੋਈ ਨਹੀਂ ਹੁੰਦਾ, ਤੇ ਉਹਨਾਂ ਨੂੰ ਸਿਰਫ ਜਾਂ ਰੱਬ ਦਿਖਦਾ ਤੇ ਜਾਂ ਉੱਥੇ ਐਕਵਾਡੋਰ ਦੇ ਜੰਗਲਾਂ ਦੇ ਵਿੱਚ ਇੱਕ ਨਾਮ ਸੁਣਿਆ ਜਾਂਦਾ ਨਿੰਦਰ ਗਿੱਲ ਜੀ ਦਾ। ਉਹਨਾਂ ਦੇ ਨਾਲ ਜਦੋਂ ਉਹਨਾਂ ਦਾ ਸੰਬੰਧ ਹੋ ਜਾਂਦਾ ਤੇ ਕਈ ਬੰਦੇ ਤਾਂ 100 ਦੇ ਵਿੱਚੋਂ ਜਿਹੜਾ 60-70% ਤਾਂ ਕਈ ਵਾਰੀ ਉਹ ਜਿਹੜਾ ਆਪਣੀ ਦਕਸ਼ਨਾ ਜਿਹੜੀ ਉਹ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਮਾਫੀਆ ਵਾਲੇ ਮੰਗਦੇ ਨੇ ਵੀ ਸਾਨੂੰ ਇੰਨੀ ਫਿਰੌਤੀ ਦਿਓ, ਕਈ ਵਾਰੀ ਤਾਂ ਇਹ ਉੱਥੋਂ ਦੀਆਂ ਸੰਸਥਾਵਾਂ ਦੇ ਕੋਲੋਂ, ਉੱਥੋਂ ਦੇ ਨੇਕ ਦਿਲ ਇਨਸਾਨ ਨੇ ਜਿਹੜੇ, ਉਹਨਾਂ ਦੇ ਕੋਲੋਂ ਪੈਸੇ ਲੈ ਕੇ, ਆਪਣੀਆਂ ਜੇਬਾਂ ਚੋਂ ਖਰਚਾ ਕਰਕੇ, ਆਪਣਾ ਟਾਈਮ ਕੱਢ ਕੇ, ਉਹਨਾਂ ਦੇ ਨਾਲ ਵੈਰ ਕਮਾ ਕੇ ਮਾਫੀਏ ਦੇ ਨਾਲ, ਤੇ ਕਈਆਂ ਦੀਆਂ ਜਾਨਾਂ ਜਿਹੜੀਆਂ ਬਚਾ ਸਕੇ ਨੇ। ਔਰ ਸੁਣਨ ਦੇ ਵਿੱਚ ਆਇਆ ਕਿ ਕੋਈ ਇੱਕ ਨਹੀਂ, ਅਨੇਕਾਂ ਨਹੀਂ, ਕਈ ਜ਼ਿੰਦਗੀਆਂ, ਕਈ ਘਰ ਇਹਨਾਂ ਨੇ ਜਿਹੜੇ ਬਚਾਏ ਨੇ। ਜਦੋਂ ਤੁਸੀਂ ਕਿਸੇ ਘਰ ਦਾ ਚਿਰਾਗ ਬਚਾ ਲੈਂਦੇ ਹੋ, ਇੱਕ ਨੌਜਵਾਨ ਦੀ ਜ਼ਿੰਦਗੀ ਬਚਾ ਲੈਂਦੇ ਹੋ, ਤੇ ਸਮਝੋ ਤੁਸੀਂ ਇੱਕ ਘਰ ਜਿਹੜਾ ਬਚਾ ਲਿਆ, ਮਾਂ ਪਿਓ ਨੂੰ ਉਹਨਾਂ ਦੀ ਜਿਹੜਾ ਸਹਾਰਾ ਸੀ ਜ਼ਿੰਦਗੀ ਦਾ, ਉਹਨੂੰ ਤੁਸੀਂ ਬਚਾ ਲਿਆ। ਸੋ ਇਸ ਗੱਲੋਂ ਅਸੀਂ ਦਾਦ ਦਿੰਦੇ ਹਾਂ ਇਸ ਭੈਣ ਜੀ ਦੀ, ਇਸ ਬੀਬਾ ਜੀ ਦੀ। ਮੈਂ ਆਪਣੀ ਸੰਸਥਾ ਵੱਲੋਂ ਤੇ ਫਰਾਂਸ ਦੀਆਂ ਸੰਗਤਾਂ ਵੱਲੋਂ ਇਹਨਾਂ ਨੂੰ ਫਰਾਂਸ ਪਹੁੰਚਣ ਤੇ ਜੀ ਆਇਆਂ ਕਹਿਣਾ ਕਿ ਬੀਬਾ ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਤੇ ਫਰਾਂਸ ਦੀ ਧਰਤੀ ਤੇ ਪਹੁੰਚੇ ਹੋ। ਤੇ ਜਿਹੜੀ ਜੀਵਨੀ ਹੈ ਤੁਹਾਡੀ, ਉਹ ਬਹੁਤ ਸਾਰੀ ਦੁੱਖਾਂ ਭਰੀ ਜ਼ਿੰਦਗੀ, ਇਹਦੇ ਵਿੱਚ ਤੁਹਾਡੀ ਜਾਨ ਜਾਣ ਦਾ ਵੀ ਖਤਰਾ ਹੋ ਸਕਦਾ। ਕਈ ਵਾਰੀ ਮਾਫੀਆ ਕੀ ਹੁੰਦਾ ਕਿ ਮਾਫੀਆ ਧਮਕੀ ਵੀ ਦੇ ਦਿੰਦਾ ਜਦੋਂ ਤੁਸੀਂ ਉਹਨਾਂ ਦੇ ਉੱਪਰ ਨਹੀਂ ਚੱਲਦੇ। ਤੇ ਅਸੀਂ ਕਈ ਵਾਰੀ ਵੀਡੀਓ ਦੇ ਵਿੱਚ, ਕਈ ਵਾਰੀ ਜੰਗਲਾਂ ਦੇ ਵਿੱਚ, ਸਾਡੇ ਕੋਲ ਇੱਥੇ ਵੀਡੀਓ ਆਉਂਦੀਆਂ ਰਹਿੰਦੀ ਹੈ ਸੋਸ਼ਲ ਮੀਡੀਆ ਤੇ, ਜਦੋਂ ਜੰਗਲਾਂ ਦੇ ਵਿੱਚੋਂ ਕਿਸੇ ਨੂੰ ਪਾਰ ਕਰਵਾਉਂਦੇ ਨੇ ਜੰਗਲ ਜਾਂ ਪਹਾੜਾਂ ਤੇ ਚੜਾਉਂਦੇ ਨੇ, ਜਿਹੜਾ ਬੰਦਾ ਨਹੀਂ ਪੂਰਾ ਤੁਰ ਸਕਦਾ ਜਾਂ ਜਿਹੜਾ ਬੰਦਾ ਕੋਈ ਬਿਮਾਰ ਪੈ ਜਾਂਦਾ ਆ ਜਾਂ ਜਿਹੜਾ ਬੰਦਾ ਉਹਨਾਂ ਦੇ ਆਖੇ ਨਹੀਂ ਲੱਗਦਾ, ਕਈ ਵਾਰੀ ਉਹਨੂੰ ਪਾਸੇ ਕਰਕੇ ਉਹਨੂੰ ਗੋਲੀ ਮਾਰ ਕੇ ਵੀ ਖਤਮ ਕਰ ਦਿੰਦੇ ਨੇ ਜਾਂ ਹੋਰ ਕੋਈ ਤਰੀਕੇ ਨੇ ਉਹਨਾਂ ਕੋਲ ਬੰਦੇ ਨੂੰ ਖਤਮ ਕਰਨ ਦੇ। ਤੇ ਉਹ ਬੰਦੇ ਅਸੀਂ ਰੋਂਦੇ ਕੁਰਲਾਂਦੇ ਵੀ ਦੇਖੇ ਨੇ, ਉਹਨਾਂ ਦੇ ਤਰਲੇ ਕਰਦੇ ਵੀ ਦੇਖੇ ਨੇ ਵੀ ਤੁਸੀਂ ਸਾਡੀ ਜ਼ਿੰਦਗੀ ਬਖਸ਼ ਦਿਓ। ਪਰ ਉਹ ਮੇਰਾ ਖਿਆਲ ਜ਼ਿੰਦਗੀ ਬਖਸ਼ਦੇ ਨਹੀਂ।
ਨਹੀਂ।
ਤੇ ਮੈਨੂੰ ਤੁਸੀਂ ਇੱਕ ਛੋਟੀ ਜਿਹੀ ਗੱਲ ਦੱਸਿਓ ਕਿ ਇਹ ਤੁਹਾਡੇ ਦਿਲ 'ਚ ਕਿੱਦਾਂ ਆਇਆ ਵੀ ਤੁਸੀਂ ਇਹ ਜਿਹੜੀ ਸੇਵਾ ਜਿਹੜੀ ਹੈ ਤੁਸੀਂ ਇਹ ਕਰਨੀ ਹੈ? ਜਿਵੇਂ ਕਿ ਅਸੀਂ ਇੱਥੇ ਔਰਤ ਡਾਊਨ ਨਾਮ ਦੀ ਅਸੀਂ ਇੱਕ ਸੰਸਥਾ ਬਣਾਈ ਹੈ, ਜਿਸ 'ਚ ਸਾਡੇ ਭਾਈ ਸਾਹਿਬ ਕੁਲਵਿੰਦਰ ਸਿੰਘ ਜੀ ਵੀ ਸਾਡੇ ਮੈਂਬਰ ਨੇ, ਚੀਮਾ ਬੇਗੋਵਾਲ ਵਾਲਾ ਵੀ ਜਿਹੜਾ ਸਾਡਾ ਬਹੁਤ ਵੱਡੇ ਜਿਹੜੇ ਸੀਨੀਅਰ ਮੈਂਬਰ ਨੇ।
ਹਾਂਜੀ ਹਾਂਜੀ
ਤੇ ਇੱਥੇ ਇੱਕ ਬਹੁਤ ਵੱਡਾ ਇੱਕ ਸਮਾਜ ਸੇਵਕ ਹੋਇਆ ਅੱਜ ਤੋਂ ਕੋਈ 200 ਸਾਲ ਪਹਿਲਾਂ।
ਹਾਂਜੀ ਹਾਂਜੀ
ਉਹਦਾ ਨਾਂ ਸੀ ਔਰੋਡਾਊਨ।
ਓਕੇ।
ਉਹਦੇ ਨਾਂ ਦੀਆਂ ਇੱਥੇ ਗਲੀਆਂ ਵੀ ਨੇ ਤੇ ਉਹਦੇ ਨਾਂ ਦੀਆਂ ਕਈ ਸੰਸਥਾਵਾਂ ਵੀ ਬਣੀਆਂ ਹੋਈਆਂ ਨੇ, ਕਈ ਵੱਡੀਆਂ ਵੱਡੀਆਂ ਯੂਨੀਵਰਸਿਟੀ ਵੀ ਉਹਦੇ ਨਾਮ ਤੇ ਇੱਥੇ ਹੈਗੀ ਹੈ ਫਰਾਂਸ ਦੇ ਵਿੱਚ। ਤੇ ਉਹ ਕੀ ਕਰਦਾ ਸੀ ਕਿ ਜਦੋਂ ਉਹਨੇ ਕੋਈ ਮਰਿਆ ਜਾਨਵਰ ਦੇਖ ਲੈਣਾ, ਜਦੋਂ ਕੋਈ ਪਹਿਲਾਂ ਟੈਕਨੋਲੋਜੀ ਨਹੀਂ ਸੀ ਹੁੰਦੀ, ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਟੈਲੀਵਿਜ਼ਨ ਦਾ ਯੁੱਗ ਨਹੀਂ ਸੀ। ਤੇ ਉਹ ਕੀ ਕਰਦਾ ਸੀ, ਜੇ ਕਿਧਰੇ ਕੋਈ ਗਾਂ ਮਰ ਜਾਣੀ ਕੋਈ, ਉਹਨੂੰ ਖਿੱਚ ਕੇ ਉਹਨੇ ਸਾਈਡ ਤੇ ਲਿਜਾ ਕੇ ਤੇ ਉਹਨੂੰ ਦੱਬ ਦੇਣਾ ਜਾਂ ਕੁਛ ਕਰ ਦੇਣਾ।
ਜੀ ਜੀ
ਤੇ ਉਹਦੀ ਹੌਲੀ ਹੌਲੀ ਜਿਹੜਾ ਫਰਾਂਸ ਵਿੱਚ ਨਾਮ ਹੋ ਗਿਆ ਤੇ ਫਰਾਂਸ ਸਰਕਾਰ ਨੇ ਉਹਦੇ ਨਾਂ ਦੀਆਂ ਗਲੀਆਂ ਵੀ ਬਣਾਈਆਂ ਨੇ।
ਜੀ ਜੀ ਜੀ
ਉਹਦੀ ਅਸੀਂ ਸੇਧ ਲੈ ਕੇ ਅਸੀਂ ਆਪਣੀ ਇਹ ਜਿਹੜੀ ਇਹ ਸੰਸਥਾ ਜਿਹੜੀ ਬਣਾਈ ਹੈ।
ਜੀ ਜੀ
ਤੇ ਹੁਣ ਤੱਕ ਅਸੀਂ ਜਿਹੜਾ 428 ਡੈੱਡ ਬੋਡੀਆਂ ਜਿਹੜੀਆਂ ਮ੍ਰਿਤਕ ਦੇਹਾਂ ਨੇ, ਅਸੀਂ ਆਪਣੇ ਹੱਥਾਂ ਤੇ ਚੱਕ ਕੇ ਉਹਨਾਂ ਨੂੰ ਇੰਡੀਆ ਜਿਹੜਾ ਭਾਰਤ ਪਹੁੰਚਾਇਆ ਹੈ। ਤੇ 300 ਤੋਂ ਉੱਤੇ ਉਹ ਵੀ ਮੁੰਡਾ ਜਿਹੜਾ ਸੜਕਾਂ ਤੇ ਰੁਲਦਾ ਸੀ, ਉਹਨਾਂ ਨੂੰ ਨਵਾ ਧਵਾ ਕੇ, ਕੱਪੜੇ ਪਾ ਕੇ, ਟਿਕਟਾਂ ਗੁਰਦੁਆਰਿਆਂ ਕੋਲ ਲੈ ਕੇ ਜਾਂ ਹੋਰਨਾਂ ਲੋਕਾਂ ਕੋਲ ਲੈ ਕੇ ਜਾਂ ਇੱਥੋਂ ਸਰਕਾਰ ਕੋਲ ਲੈ ਕੇ ਉਹਨਾਂ ਨੂੰ ਵਾਪਸ ਅਸੀਂ ਉਹਨਾਂ ਦੇ ਘਰਾਂ 'ਚ ਵੀ ਭੇਜਿਆ ਆ।
ਤੇ ਇਹ ਤਾਂ ਸੀ ਸਾਡਾ ਛੋਟਾ ਜਿਹਾ ਸੰਖੇਪ ਜਿਹਾ ਜੀਵਨ, ਸਾਡੀ ਹਿਸਟਰੀ, ਸਾਡੀ ਸੰਸਥਾ ਦੀ। ਤੇ ਹੁਣ ਤੁਸੀਂ ਦੱਸੋ ਵੀ ਤੁਹਾਡੀ ਜਿਹੜੀ ਲਗਨ ਉਹ ਇਸ ਪਾਸੇ ਕਿਵੇਂ ਲੱਗੀ?
ਇਸ ਤਰ੍ਹਾਂ ਕਿ ਸਾਊਥ ਅਮਰੀਕਾ ਦੇ ਵਿੱਚ ਆਪਣੇ ਇੰਡੀਅਨ ਪਰਸਨ ਬਹੁਤ ਜ਼ਿਆਦਾ ਘੱਟ ਨੇਗੇ, ਬਹੁਤ ਹੀ ਜ਼ਿਆਦਾ। ਜੇ ਆਪਾਂ ਫੈਮਲੀਆਂ ਵੇਖੀਏ ਤੇ ਕੋਈ ਦੋ ਚਾਰ ਹੀ ਨੇ। ਤਾਂ ਜਦੋਂ ਉਹ ਬੱਚਿਆਂ ਨੂੰ ਉੱਥੋਂ ਦੀ ਜਿਹੜੀ ਭਾਸ਼ਾ ਨਹੀਂ ਆਉਂਦੀ, ਕਿਉਂਕਿ ਜਿਹੜੀ ਸਾਊਥ ਅਮਰੀਕਾ ਦੀ ਭਾਸ਼ਾ ਸਾਰੀ ਸਪੈਨਿਸ਼ ਹੀ ਬੋਲੀ ਜਾਂਦੀ ਹੈ ਨਾ, ਤਾਂ ਜਦੋਂ ਬੱਚੇ
ਉਹ ਤਾਂ ਦੇਖੋ ਜੀ, ਜਦੋਂ ਤੁਸੀਂ ਕਿਧਰੋਂ ਵੀ ਚੱਲੋ, 100-150 ਕਿਲੋਮੀਟਰ ਤੇ ਤਾਂ ਭਾਸ਼ਾ ਬਦਲੀ ਜਾਂਦੀ ਹੈ। ਉਹ ਤਾਂ ਇੱਕ ਹਜ਼ਾਰਾਂ ਕਿਲੋਮੀਟਰ ਦੂਰ ਚਲੇ ਜਾਂਦੇ।
ਹਾਂਜੀ, ਸਪੈਨਿਸ਼। ਤਾਂ ਫਿਰ ਜਦੋਂ ਉੱਥੇ ਬੱਚੇ ਫਸ ਜਾਂਦੇ ਨੇ, ਇਸ ਤਰ੍ਹਾਂ ਕੋਈ ਪੇਸ਼ ਨਹੀਂ ਚੱਲਦੀ, ਇੰਗਲਿਸ਼ ਆਉਂਦੀ ਨਹੀਂ ਉੱਥੇ, ਉੱਥੇ ਇੰਗਲਿਸ਼ ਜ਼ਬਾਨ ਨਹੀਂ ਹੈਗੀ।
ਉਹਨਾਂ ਲੋਕਾਂ ਨੂੰ ਇੰਗਲਿਸ਼ ਨਹੀਂ ਆਉਂਦੀ।
ਨਹੀਂ ਆਉਂਦੀ, ਸਿਰਫ ਸਪੈਨਿਸ਼ ਹੀ ਆਉਂਦੀ ਹੈ। ਤਾਂ ਫਿਰ ਕਈ ਲੋਕ ਮਤਲਬ ਕਿ ਜਿਸ ਤਰ੍ਹਾਂ ਰਸਤੇ ਦੇ ਵਿੱਚ ਫਸ ਜਾਂਦੇ ਨੇ, ਕੋਈ ਹੈਲਪ ਦਾ ਜਰੀਆ ਨਹੀਂ ਲੱਭਦਾ, ਤਾਂ ਫਿਰ ਮੈਨੂੰ ਪਿੱਛੋਂ ਉਹਨਾਂ ਦੀਆਂ ਮਾਵਾਂ ਦੇ ਫੋਨ ਆਉਂਦੇ ਨੇ ਤੇ ਮਾਵਾਂ ਰੋਂਦੀਆਂ ਨਹੀਂ ਝੱਲੀਆਂ ਜਾਂਦੀਆਂ।
ਮਤਲਬ ਉਸ ਟਾਈਮ ਦੁੱਖਾਂ ਦੇ ਵਿੱਚ ਉੱਥੇ ਉਹਨਾਂ ਨੂੰ ਨਿੰਦਰ ਗਿੱਲ ਯਾਦ ਆਉਂਦੀ ਹੈ।
ਨਿੰਦਰ ਗਿੱਲ ਯਾਦ ਆਉਂਦੀ ਉੱਥੇ, ਸਿਰਫ ਤੇ ਸਿਰਫ ਤੇ ਨਿੰਦਰ ਚੇਤਾ ਆਉਂਦੀ ਹੈ ਕਿ ਅਸੀਂ ਦੀਦੀ ਕੋਲ ਤਾਜ ਮਹਿਲ ਰੈਸਟੋਰੈਂਟ ਤੇ ਉੱਥੇ ਫੋਨ ਕਰੀਏ।
ਜਿਵੇਂ ਫਰਾਂਸ ਦੇ ਵਿੱਚ ਕੁਲਵਿੰਦਰ ਸਿੰਘ ਦਾ ਨਾਮ ਆ ਜਾਂਦਾ, ਚੀਮਾ ਬੇਗੋਵਾਲ ਦਾ ਨਾਮ ਆ ਜਾਂਦਾ, ਉਸ ਤੋਂ ਬਾਅਦ ਮੇਰਾ ਨਾਮ ਆ ਜਾਂਦਾ।
ਜੀ, ਜੀ, ਇਸੇ ਤਰ੍ਹਾਂ, ਇਸੇ ਤਰ੍ਹਾਂ ਬਸ ਉੱਥੇ ਯਾਦ ਆਉਂਦਾ। ਫਿਰ ਉਹ ਜਦੋਂ ਬੱਚੇ ਰੋਂਦੇ ਨੇ, ਫਿਰ ਰੋਂਦੇ ਝੱਲੇ ਨਹੀਂ ਜਾਂਦੇ ਹੈਗੇ ਮੇਰੇ ਤੋਂ। ਫਿਰ ਉਹਦੇ ਕਰਕੇ ਫਿਰ ਮੈਂ ਬੜਾ ਰਿਸਕ ਲੈਂਦੀ ਹਾਂ ਬਹੁਤ।
ਫਿਰ ਰੁੱਗ ਭਰਿਆ ਜਾਂਦਾ ਹੈ।
ਸ਼ਾਇਦ ਇੱਥੇ ਬਹੁਤ ਆਪਣੇ ਇੰਡੀਅਨ ਪਰਸਨ ਨੇ, ਉੱਥੇ ਨਹੀਂ ਹੈਗੇ। ਇਹ ਇੱਕ ਜ਼ਿੰਦਗੀ ਤੇ ਔਰ ਮੌਤ ਦਾ ਮੇਰਾ ਰਿਸਕ ਹੁੰਦਾ ਜਿਹੜਾ ਮੈਂ ਰਿਸਕ ਲੈਂਦੀ ਹਾਂ।
ਤੇ ਤੁਹਾਨੂੰ ਉਹਨਾਂ ਮਾਫੀਆ ਕੋਲੋਂ ਡਰ ਨਹੀਂ ਲੱਗਦਾ ਵੀ ਕੱਲ੍ਹ ਨੂੰ ਤੁਹਾਡੇ ਨਾਲ ਵੀ ਕੋਈ ਉਹ
ਹੋ ਸਕਦਾ, ਹੋ ਸਕਦਾ। ਇਹ ਮੈਂ ਔਨ ਕੈਮਰਾ ਕਹਿ ਰਹੀ ਹਾਂ, ਹੋ ਸਕਦਾ, ਕੁਝ ਵੀ ਹੋ ਸਕਦਾ। ਮਾਫੀਆ ਕਿਸੇ ਦੀ ਸੱਕੀ ਨਹੀਂ ਹੁੰਦੀ, ਠੀਕ ਹੈ। ਬਹੁਤ ਵੱਡਾ ਰਿਸਕ ਹੁੰਦਾ, ਡੌਂਕਰਾਂ ਤੋਂ ਬੱਚਾ ਲੈ ਕੇ ਆਉਣਾ ਬਹੁਤ ਵੱਡਾ ਰਿਸਕ ਹੈ।
ਉਹਨਾਂ ਦਾ ਤਾਂ ਇੱਕੋ ਇੱਕ ਜ਼ਿੰਦਗੀ ਦਾ ਇੱਕੋ ਅਸੂਲ ਹੈ, ਪੈਸਾ।
ਪੈਸਾ, ਪੈਸਾ।
ਨਾ ਉਹਨੂੰ ਜ਼ਿੰਦਗੀ ਪਿਆਰੀ ਹੈ, ਨਾ ਆਪਣੀ ਪਿਆਰੀ, ਨਾ ਕਿਸੇ ਦੀ ਪਿਆਰੀ।
ਕਿਸੇ ਦੀ ਪਿਆਰੀ, ਉਹਨਾਂ ਨੂੰ ਸਿਰਫ ਤਾਂ ਸਿਰਫ ਪੈਸਾ।
ਕਿਉਂਕਿ ਉਹਨਾਂ ਨੂੰ ਆਪਣਾ ਵੀ ਹੁੰਦਾ ਹੈ ਕਿ ਵੀ ਉਹਨਾਂ ਨੂੰ ਗੌਰਮੈਂਟ ਫੜ ਸਕਦੀ ਹੈ।
ਪਰ ਮੇਰਾ ਕੀ ਹੈ ਕਿ ਮੈਨੂੰ ਸਪੈਨਿਸ਼ ਆਉਂਦੀ ਹੈ, ਮੈਂ ਸਪੈਨਿਸ਼ 'ਚ ਉਹਨਾਂ ਨਾਲ ਗੱਲ ਕਰਦੀ ਹਾਂ। ਕਈ ਵਾਰੀ ਕੀ ਹੁੰਦਾ ਕਿ ਉਹ ਬਹੁਤ ਜ਼ਿਆਦਾ ਪੈਸਾ ਮੰਗ ਲੈਂਦੇ ਨੇ ਤੇ ਸੰਸਥਾ ਵਾਲੇ ਵੀ ਨਹੀਂ ਦੇ ਸਕਦੇ, ਪਿੱਛੋਂ ਫੈਮਿਲੀ ਵੀ ਨਹੀਂ ਦੇ ਸਕਦੀ ਤੇ ਬੱਚੇ ਮਾਰ ਦਿੰਦੇ ਨੇ। ਤੇ ਕਈ ਵਾਰੀ ਉਹਨਾਂ ਦੇ ਸੰਸਥਾ ਵਾਲਿਆਂ ਨਾਲ ਗੱਲ ਕਰਕੇ ਮੈਂ
ਤੁਸੀਂ ਇਹਦੇ ਬਾਰੇ ਕੀ ਸੁਨੇਹਾ ਦਓਗੇ ਲੋਕਾਂ ਨੂੰ ਜਿਹੜੇ ਇੰਡੀਆ ਬੈਠੇ, ਜਿਹੜੇ ਆਪਣੇ ਬੱਚਿਆਂ ਨੂੰ ਭੇਜਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰੇ ਭੈਣ ਭਰਾਵਾਂ ਨੂੰ, ਪਹਿਲਾਂ ਵੀ ਕਹਿੰਦੀ ਹਾਂ, ਹੁਣ ਵੀ ਕਹਿਣਾ ਚਾਹੁੰਦੀ ਹਾਂ ਕਿ ਇਹ ਜ਼ਿੰਦਗੀ ਮੌਤ ਦੇ ਰਿਸਕ ਨਾ ਲਿਆ ਕਰੋ।
ਵੀ ਬੱਚਿਆਂ ਨੂੰ ਗਲਤ ਤਰੀਕੇ ਨਾਲ ਭੇਜੋ।
ਗਲਤ ਤਰੀਕੇ ਨਾਲ ਨਾ ਭੇਜਿਆ ਕਰੋ, ਠੀਕ ਹੈ। ਮੈਂ ਸਾਰੇ ਅੱਗੇ
ਪੜ੍ਹੇ ਲਿਖੇ ਮਤਲਬ ਜਿਹੜੇ ਬੱਚੇ ਜੇ ਉਹ ਆਉਣਾ ਚਾਹੁੰਦੇ ਵੀਜ਼ਾ ਲੈ ਕੇ, ਸਹੀ ਰਸਤੇ ਨਾਲ ਆਉਣ।
ਸਹੀ ਰਸਤੇ ਨਾਲ ਆਉਣ, ਇਸ ਤਰ੍ਹਾਂ ਦੋ ਜੀ, ਨਾ, ਨਾ।
ਏਜੰਟਾਂ ਦੇ ਚੱਕਰਾਂ 'ਚ ਨਾ ਫਸਣ।
ਫਿਰ ਉਹ ਬੱਚੇ ਜਿਨ੍ਹਾਂ ਦੀ 19-19 ਸਾਲ ਉਮਰ, 18-18 ਸਾਲ ਉਮਰ ਹੈ, ਠੀਕ ਹੈ, ਉਹ ਬੱਚਿਆਂ ਦਾ ਇੰਨਾ ਵੱਡਾ ਰਿਸਕ, ਤੁਹਾਨੂੰ ਪਤਾ ਅਕਵਾਡੋਰ ਤੋਂ ਡੋਂਕੀ ਸ਼ੁਰੂ ਹੋ ਜਾਂਦੀ ਹੈ, ਨੌ ਮੁਲਕ ਟੱਪ ਕੇ ਅਮਰੀਕਾ ਵੜਨਾ ਹੁੰਦਾ ਹੈ, ਜਿਹੜੇ ਸਾਰੇ
ਇਹਦੇ ਵਿੱਚ ਤੁਸੀਂ ਕਸੂਰ ਆਪਣੀਆਂ ਸਰਕਾਰਾਂ ਦਾ ਮੰਨਦੇ ਹੋ ਕਿ ਜਿਹੜੀ ਬੇਰੁਜ਼ਗਾਰੀ ਕਰਕੇ ਲੋਕ ਬਾਹਰ ਜਾਂਦੇ ਜਾਂ ਕਿਆ ਦੇ ਕਾਰਨ, ਕੀ ਕਾਰਨ ਹੈ ਕਿ ਉਹ ਬੱਚੇ ਬਾਹਰ ਜਾਂਦੇ ਨੇ?
ਵੱਡੀ ਗੱਲ ਤਾਂ ਇਹੀ ਹੈ ਕਿ ਸਰਕਾਰਾਂ ਦੇ ਹੀ ਜ਼ਿਆਦਾ, ਕਿਉਂਕਿ ਜੇ ਇੰਡੀਆ ਦੇ ਹਾਲਾਤ ਵੇਖੇ ਜਾਣ ਤੇ ਸਰਕਾਰਾਂ ਦਾ ਹੀ ਹੈ, ਠੀਕ ਹੈ। ਤਾਂ ਬਾਕੀ ਰਹੀ ਗੱਲ, ਥੋੜ੍ਹਾ ਬੜਾ ਫੈਮਲੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਐਡਾ ਰਿਸਕ ਬੱਚਿਆਂ ਦਾ ਲੈਣਾ, 45 ਲੱਖ ਘਰੋਂ ਲਾਣਾ, ਜ਼ਮੀਨਾਂ ਘਰ ਵੇਚ ਕੇ ਤੇ ਫਿਰ ਬੱਚਿਆਂ ਨੂੰ ਮੌਤ ਦੇ ਮੌਤ।
ਕਿਸੇ ਹੱਦ ਤੱਕ ਤਾਂ ਮੇਰਾ ਖਿਆਲ ਹੈ ਕਿ ਮਾਪੇ ਵੀ ਠੀਕ ਹੁੰਦੇ ਨੇ।
ਮਾਪੇ ਵੀ ਜ਼ਿੰਮੇਵਾਰ।
ਜਦੋਂ ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਬੱਚਾ ਪੜ੍ਹ ਲਿਖ ਜਾਂਦਾ, ਧੱਕੇ ਖਾਂਦਾ, ਫਿਰ ਮਾਪੇ ਸੋਚਦੇ ਚਲੋ ਸ਼ਾਇਦ ਸ਼ਾਇਦ ਬਾਹਰ ਇਹਦੀ ਜ਼ਿੰਦਗੀ ਸੈੱਟ ਹੋ ਜੀ। ਚਲੋ ਠੀਕ ਹੈ ਜੀ। ਤੇ ਭੈਣ ਜੀ, ਫੇਰ ਤੁਹਾਡਾ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਵਾਗਤ, ਤੁਹਾਡਾ ਧੰਨਵਾਦ।
Thank you ਜੀ, ਤੁਹਾਡਾ ਵੀ ਬਹੁਤ ਬਹੁਤ।
ਤੇ ਮੈਂ ਇੱਕ ਬੇਨਤੀ ਛੋਟੀ ਜਿਹੀ ਹੋਰ ਕਰਾਂਗਾ, ਜੇਕਰ ਤੁਹਾਡੇ ਕੋਲ ਟਾਈਮ ਹੋਵੇ ਤਾਂ ਕੱਲ ਤੁਸੀਂ ਆਉਣ ਵਾਲਾ ਕੱਲ ਜਿਹੜਾ ਉਹਦੇ ਵਿੱਚ ਤੁਸੀਂ ਗੁਰਦੁਆਰਾ ਸੰਤ ਬਾਬਾ ਪ੍ਰੇਮ ਸਿੰਘ ਹੈ ਪੈਰਿਸ ਦੇ ਵਿੱਚ, ਇੱਕ ਛੋਟਾ ਜਿਹਾ ਗੁਰਦੁਆਰਾ ਆ, ਪਰ ਉੱਥੋਂ ਦੀ ਕਮੇਟੀ ਦਾ ਜਿਹੜਾ ਉਹ ਦਿਲ ਬਹੁਤ ਵੱਡਾ ਹੈ, ਗੁਰਦੁਆਰਾ ਬੇਸ਼ੱਕ ਛੋਟਾ ਆ।
ਜੀ। ਹਾਂਜੀ। ਠੀਕ ਹੈ ਜੀ, ਜ਼ਰੂਰ। ਓਕੇ ਜੀ। ਹਾਂਜੀ। ਠੀਕ ਹੈ।
ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕੱਲ ਤੁਸੀਂ ਆਪਣੇ ਇਹਨਾਂ ਨੂੰ ਕੁਲਵਿੰਦਰ ਸਿੰਘ ਜੀ ਨੂੰ ਨਾਲ ਲੈ ਕੇ ਜਾਂ ਹੋਰ ਜਿਨ੍ਹਾਂ ਦੀ ਤੁਹਾਡੀ ਜਾਣ ਪਛਾਣ ਆ ਇੱਥੇ, ਉਹਨਾਂ ਨੂੰ ਨਾਲ ਲੈ ਕੇ ਸਾਡੇ ਉੱਥੇ ਜ਼ਰੂਰ ਦਰਸ਼ਨ ਦਿਓ, ਉੱਥੇ ਮੱਥਾ ਟੇਕੋ ਤੇ ਗੁਰੂ ਘਰ ਵੱਲੋਂ ਜੋ ਵੀ ਹੋ ਸਕਦਾ ਤੁਹਾਡਾ ਸਵਾਗਤ ਜਿਹੜਾ ਦਿਲ ਦੀਆਂ ਗਹਿਰਾਈਆਂ ਚੋਂ ਕੀਤਾ ਜਾਵੇਗਾ।
ਠੀਕ ਹੈ ਜੀ। ਜੀ ਜੀ, ਮੈਂ ਜ਼ਰੂਰ ਹਾਜ਼ਰ ਹੋਵਾਂਗੀ, ਜ਼ਰੂਰ। ਹਾਂਜੀ ਜੀ। ਜੀ। ਠੀਕ ਹੈ।
ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।